ਹਾਂਜੀ, ਸਤਿ ਸ਼੍ਰੀ ਅਕਾਲ ਜੀ। J D S P B zero two ਤੇ welcome ਕਰਦਾ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲਓ ਵੀਰ ਜੀ, ਅੱਜ ਆਪਣੀ ਛੱਤ ਦੇ ਉਦਘਾਟਨ ਕਰਨ ਲੱਗੇ ਸੀ ਜੀ ਤੇ ਸਾਰੀ ਆਪਣੀ ਫੈਮਿਲੀ, ਸਾਰੀ ਆਪਣੀ ਟੀਮ, ਠੀਕ ਹੈ ਜੀ, ਆਪਣਾ ਸਾਰਾ ਬਾਜਵਾ ਗਰੁੱਪ ਹਾਜ਼ਰ ਹੈ ਜੀ। ਤੇ ਕੁਝ ਵੀਰ ਆ ਰਹੇ ਨੇ ਤੇ ਉਹਨਾਂ ਨਾਲ ਵੀ ਮੁਲਾਕਾਤ ਕਰਾਵਾਂਗੇ, ਥੋੜਾ ਲੇਟ ਹੋ ਗਏ ਸੀ, ਠੀਕ ਹੈ ਜੀ। ਤੇ ਆਓ ਸਾਰਿਆਂ ਨਾਲ ਕਰਾਉਂਦੇ ਹਾਂ ਮੁਲਾਕਾਤ ਤੇ ਨਾਲੇ ਕਰਦੇ ਹਾਂ ਗੱਲਾਂ ਬਾਤਾਂ ਤੇ ਨਾਲੇ ਵਿਖਾਉਂਦੇ ਹਾਂ ਪਰਿੰਦੇ ਤੇ ਨਾਲੇ ਕਰਾਉਂਦੇ ਹਾਂ ਸ਼ੌਂਕ ਆਪਣੀ ਛੱਤ ਦਾ। ਆਓ ਲੈ ਚੱਲਦੇ ਹਾਂ ਵੱਡੇ ਉਸਤਾਦ ਜੀ ਹੋਣਾਂ ਦੇ ਕੋਲ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ, ਪੈਰੀ ਪੈਂਦੇ ਜੀ।
ਸਤਿ ਸ੍ਰੀ ਅਕਾਲ ਜੀ, ਜਿਉਂਦੇ ਰਹੋ ਜੀ।
ਇਹ ਆਪਣੇ ਵੱਡੇ ਉਸਤਾਦ ਜੀ, ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ। ਇੱਧਰ ਆਪਣੇ ਮੁਲਾਇਮ ਸਾਹਿਬ ਉਸਤਾਦ ਜੀ ਹੋਣੀ। ਹਾਂਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਕੱਲ ਧੁੱਪ ਪੈਣ ਡਈ ਆ।
ਇੱਧਰ ਬਾਜ ਵੀਰ ਰਾਏ ਚੱਕ ਤੋਂ ਉਸਤਾਦ ਜੀ ਹੋਣੀ, ਠੀਕ ਹੈ ਜੀ, ਉਸਤਾਦੀ ਦੀ ਪੱਗ ਹੈ ਜੀ,
ਦਾ ਚੈਂਪੀਅਨ।
ਗੁਰਦਾਸਪੁਰ ਚੈਂਪੀਅਨ।
ਗੁਰਦਾਸਪੁਰ ਚੈਂਪੀਅਨ। ਤੇ ਇੱਧਰ ਸਾਰੇ ਜਣੇ ਜਾਣਦੇ ਹੀ ਜੀ ਤੁਸੀਂ ਆਪਣੇ
ਸਤਿ ਸ਼੍ਰੀ ਅਕਾਲ ਜੀ।
ਲਬਰੇ ਕਰ ਲੈ, ਧੁੱਪ ਪੈਂਦੀ।
ਉਸਤਾਦ ਜੀ ਹੋਣਾ ਨੂੰ, ਠੀਕ ਹੈ ਜੀ। ਇਹ ਮੇਰੇ ਉਸਤਾਦ ਜੀ ਰੋਕੀ ਉਸਤਾਦ ਜੀ ਚੁੰਨੀ ਵਾਲੇ ਉਸਤਾਦ ਜੀ, ਪੈਰੀ ਪੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ। ਗੁਰੂ ਭਲਾ ਕਰੇ ਜੀ।
ਇਹ ਮੇਰੇ ਗੁਰ ਭਾਈ ਜੀ ਸੋਨੂ ਭਾਈ ਮੰਦਰ ਵਾਲੇ ਬਾਜ਼ਾਰ ਤੋਂ, ਸੋਨੂ ਭਾਈ ਪੂੜੀਆਂ ਵਾਲੇ। ਇੱਧਰ ਆਪਣੇ ਸ਼ਮਸ਼ੇਰ ਵੀਰ ਜੀ, ਖਲੀਫਾ ਸਾਹਿਬ, ਸਤਿ ਸ਼੍ਰੀ ਅਕਾਲ ਵੀਰ ਜੀ। ਇੱਧਰ ਆਪਣੇ ਸੋਨੂ ਵੀਰ ਜੀ ਦਾਣਾ ਮੰਡੀ ਤੋਂ, ਠੀਕ ਹੈ ਜੀ, ਖਲੀਫਾ ਸਾਹਿਬ। ਇੱਧਰ ਭਿੰਦਰ ਵੀਰ ਉਸਤਾਦ ਜੀ, ਠੀਕ ਹੈ ਜੀ।
ਡਾਇਰੈਕਟ ਡਾਇਰੈਕਟ
ਇੱਧਰ ਆਪਣੇ ਗੋਪੀ ਵੀਰ ਜੀ, ਠੀਕ ਹੋ ਗਿਆ ਜੀ। ਇੱਧਰ ਆਪਣੇ ਬਾਈ ਵੀਰ ਦਾ ਬੇਟਾ ਜੀ, ਠੀਕ ਹੈ ਜੀ।
ਇਹ ਛੋਟੇ ਉਸਤਾਦ।
ਇਹ ਛੋਟੇ ਉਸਤਾਦ ਹੋਣੀ, ਠੀਕ ਹੈ ਜੀ। ਹਲੋ ਜੀ, ਇਹ ਅਮਰਿੰਦਰ ਵੀਰ ਜੀ ਆਪਣੇ ਛੋਟੇ ਬ੍ਰਦਰ ਨੇ ਇਹ ਵੀ। ਤੇ ਇਹ ਆਪਣਾ ਹਰਮਨ ਵੀਰ, ਠੀਕ ਹੈ ਜੀ, ਸੁਲਤਾਨਵਿੰਡ ਪਿੰਡ ਤੋਂ। ਇਹ ਆਪਣਾ ਕਰਨ ਵੀਰ ਸੁਲਤਾਨਵਿੰਡ ਪਿੰਡ ਤੋਂ। ਇਹ ਆਪਣਾ ਮੁਕਲ, ਠੀਕ ਹੈ ਜੀ, ਜੋ ਮੇਰੀਆਂ ਵੀਡੀਓ ਸਾਰੀਆਂ ਬਣਾਉਂਦਾ ਵਾ, ਹੁਣ ਵੀ ਵੀਡੀਓ ਇਹਨੇ ਸਟਾਰਟ ਕੀਤੀ ਆ ਜੀ। ਇਹ ਮੇਰੇ ਮਾਸੀ ਦਾ ਬੇਟਾ ਕਰਨ ਤੇ ਇਹ ਵੀ ਮਾਸੀ ਦਾ ਬੇਟਾ, ਇਹ ਵੱਡਾ ਬੇਟਾ ਜੀ, ਇਹ ਬਬਲੂ, ਠੀਕ ਹੈ ਜੀ। ਦੀਪ ਝੰਜੋਟੀ ਜਿਹੜਾ ਗਾਣੇ ਵੀ ਲਿਖਦਾ ਜੀ, ਇਹ ਉਹ ਵੀਰ ਆ ਜੀ। ਇਹ ਵੀਰ ਨੂੰ ਵੀ ਸ਼ੌਂਕ ਆ, ਵੀਰ ਨੇ ਵੀ ਰੱਖੇ ਆ ਕਬੂਤਰ, ਮਲਵਈ ਆ ਪਰ ਆਪਣੇ ਕੋਲ ਛੱਤ ਤੇ, ਉਹ ਛੱਤ ਵੀ ਤਿਆਰ ਹੋ ਰਹੀ ਆ, ਛੇਤੀ ਛੱਤ ਦਾ ਕਰਾਵਾਂਗੇ ਸ਼ੌਂਕ, ਠੀਕ ਹੈ ਜੀ।
ਆਓ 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 ਨਾਲ ਆ।
ਆ ਲਓ ਜੀ, ਜਿੱਦਾਂ ਕਿ ਤੁਹਾਨੂੰ ਦੱਸਿਆ ਵਾ ਜੀ, ਆਪਣੀ ਨਿਊ ਛੱਤ J D S P B zero two ਵਾਲੇ, ਠੀਕ ਹੈ ਜੀ, ਛੱਤ ਆਪਣੀ ਬਾਜਵਾ ਗਰੁੱਪ ਆਪਣਾ, ਠੀਕ ਹੈ ਜੀ, ਸਾਰੇ ਉਸਤਾਦ ਸਾਹਿਬਾਨ ਜੀ।
ਬਾਜ ਛੋਟੇ ਉਸਤਾਦ,
ਤੇ ਲੋ ਜੀ, ਰਿਬਨ ਕੱਟਣ ਲੱਗੇ ਆ ਜੀ ਆਪਣੇ ਵੱਡੇ ਉਸਤਾਦ ਜੀ ਹੋਣੀ, ਠੀਕ ਹੈ ਜੀ,
ਆਓ ਜੀ, ਆਓ ਆਓ ਆਓ, ਸਾਰੇ ਆਓ। ਆਓ ਛੋਟੇ ਉਸਤਾਦ,
ਉਦਘਾਟਨ ਕਰਨ ਲੱਗੇ ਨੇ।
ਆਜੋ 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 ਆਜੋ, ਆਓ ਆਓ ਸਾਹਿਬ ਆਓ।
ਲਓ
ਲਓ ਜੀ, ਚਲੋ। ਓਏ ਕੱਟ ਦੋ। ਚਲੋ ਜੀ, ਵਾਹਿਗੁਰੂ ਜੀ,
ਲੋ ਜੀ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ ਮੁਬਾਰਕਾਂ ਜੀ।
ਤੁਹਾਨੂੰ ਮੁਬਾਰਕਾਂ ਜੀ, ਬਹੁਤ ਬਹੁਤ ਜੀ।
ਆ ਲੋ ਜੀ ਉਸਤਾਦ ਜੀ, ਕਰੋ ਮੂੰਹ ਮਿੱਠਾ ਜੀ।
ਤਾਂ ਪਹਿਲੇ ਤੁਹਾਡਾ ਕਰਾਈਏ, ਇਹ ਸਾਰਾ ਹੀ ਖਾਣਾ ਪੈਣਾ।
ਇਹ ਸਾਰਾ ਖਾਣਾ ਪੈਣਾ।
ਉਹ ਬਾਹਰ ਹੀ ਬਾਹਰ ਇਹ ਡਰ ਨਾ ਜਾਣ ਪਰ ਕੱਟੇ ਹੈਗੇ ਆ।
ਲੋ ਜੀ, ਇਹ ਵੀ ਤੁਹਾਡਾ ਸਭ ਦਾ। ਨਾ ਨਾ, ਇੰਜ ਥੋੜੀ ਹੁੰਦਾ, ਅੱਧਾ ਅੱਧਾ।
ਇਹ ਕਿਹੜਾ ਭੱਜ ਚੱਲੇ।
ਆਹੋ, ਜਾਲ 'ਚ ਹੀ ਰਹਿਣੇ ਆ।
ਲੋ ਜੀ ਉਸਤਾਦ ਜੀ, ਉਸਤਾਦ ਵੀ ਮੂੰਹ ਮਿੱਠਾ ਕਰਾਂ। ਆ ਬਾਕੀ ਸਭ ਨੂੰ ਦਿਓ ਜੀ, ਮੈਨੂੰ ਥੋੜਾ ਜਿਹਾ ਦੇ ਦਿਓ ਪਹਿਲਾਂ ਬਾਕੀ ਸਾਰਿਆਂ ਨੂੰ, ਕਿਉਂਕਿ ਛੋਟੇ ਉਸਤਾਦ ਨੂੰ ਵੀ ਥੋੜਾ ਖਵਾਇਆ ਨਾ।
ਲੱਗੇ ਜੇ ਨਹੀਂ। ਰੁਕਣੀ ਆ, ਰੁਕਣੀ ਆ, ਰੁਕਣੀ ਆ, ਰੁਕਣੀ ਆ, ਰੁਕਣੀ।
ਇੱਕ ਮਿੰਟ।
ਹੂੰ ਖੁੱਲ ਗਿਆ।
ਉਹ
ਆਹ ਖੋਲਣਾ ਚੱਲੀ।
ਭੂਤ ਹਿਸਾਬ ਦਾ ਹੀ ਲਾਇਆ ਜੇ।
ਆ ਇੱਕ ਆਪਣੇ ਵੱਡੇ ਉਸਤਾਦ ਜੀ ਹੁਣੀ ਲਾਹੌਰ ਤੋਂ ਮਲਕ ਸੁਫਿਆਨ ਜੀ, ਉਹਨਾਂ ਦਾ ਵੀ ਬਹੁਤ ਸੰਯੋਗ ਜੀ ਮੇਰੇ ਖੁੱਡੇ ਤਿਆਰ ਕਰਾਉਣ 'ਚ ਜੀ, ਤੇ ਨਾਲੇ ਆਪਣੇ ਵੱਡੇ ਉਸਤਾਦ ਜੀ ਹੁਣਾਂ ਦਾ, ਠੀਕ ਹੈ ਜੀ, ਤੇ ਰੋਕੀ ਉਸਤਾਦ ਜੀ ਹੁਣਾਂ ਦਾ, ਸਭ ਇਧਰੋਂ ਹੀ ਗਾਈਡਲਾਈਨ ਮਿਲੀ ਆ ਮੈਨੂੰ ਤੇ ਇਧਰੋਂ ਹੀ ਮੈਂ ਖੁੱਡੇ ਤਿਆਰ ਕੀਤੇ ਆ ਜੀ। ਠੀਕ ਹੈ ਜੀ। ਇਹ ਵੱਡੇ ਆਪਣੇ ਉਸਤਾਦ ਜੀ ਹੁਣੀ। ਉਸਤਾਦ ਜੀ ਪੈਰੀ ਪੈਨੇ ਜੀ, ਸਲਾਮ ਅਲੈਕੁਮ।
ਵਾਲੇਕਮ ਸਲਾਮ, ਜਿੰਦੇ ਵਾਸਤੇ ਕੀ ਹਾਲ ਜੀ?
ਧਿਆਨ ਨਾਲ ਬਾਅਦ।
ਵਧੀਆ ਵਧੀਆ ਉਸਤਾਦ ਜੀ, ਕਰੋ ਮੂੰਹ ਮਿੱਠਾ, ਲਿਆਓ ਜੀ ਲੱਡੂ
ਅੱਛਾ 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 ਅੱਛਾ,
ਲਿਆਓ, ਥੱਲੇ ਪਲੇਟ 'ਚ ਪਾ ਲਿਆ ਹੋਰ।
ਇਹਨਾਂ ਨੂੰ ਨਾ ਸਰ ਬਾਅਦ ਚ ਛੱਡਿਓ ਸਰ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਉਸਤਾਦ ਜੀ, ਇਹ ਜੀ ਛੱਤ ਤੁਹਾਡੀ ਬਦੌਲਤ।
ਹਾਂ ਹਾਂ,
ਠੀਕ ਹੈ ਜੀ।
ਕਾ ਉਸਤਾਦ ਜੀ, ਲੈ ਅੱਜ ਤੇ ਮਹਾਰਾਜ, ਅੱਜ ਤੇ ਤਾਲੀ ਬੜੀ ਤਿਆਰੀ।
ਬੱਲੇ ਉਸਤਾਦ ਜੀ, ਖੈਰ ਤੇ ਅੱਜ ਹਾਂ ਪੂਰੇ ਸਰ ਪੈਨਿਕ ਸੈਨਿਕ ਲਾ ਕੇ ਛੱਤ ਤੇ ਹੋ।
ਹੈਲੋ ਜੀ, ਵੱਡੇ ਉਸਤਾਦ ਜੀ ਹੁਣੀ ਗੱਲਾਂ ਬਾਤਾਂ ਕਰਦੇ ਹੋਏ ਜੀ।
ਛੱਤ ਤੇ ਮੁੰਜੇ
ਅੱਛਾ ਅੱਛਾ ਅੱਛਾ।
ਇਹ ਆਪਣੀ ਛੱਤ ਦਾ ਵਿਊ ਜੇ ਸਾਰਾ।
ਇਹ ਬੱਟ ਸਾਹਿਬ ਤੇ ਝਾਤੀ ਮਾਰਦੇ ਪਏ, ਕੋਈ ਪਰਿੰਦਾ ਆਉਂਦਾ ਲੱਗਦਾ।
ਛੱਤ ਖੋਲਣੇ ਯਾਰਾਂ ਨਾਲ ਛੱਤ ਖੁੱਲ ਜਾਂਦੀ ਆ।
ਠੀਕ ਹੋ ਗਿਆ, ਠੀਕ ਹੋ ਗਿਆ।
ਇਹ ਲੋ ਜੀ, ਬਾਜੀ ਲਾਈਵ ਚੱਲਦੀ ਪਈ ਉਧਰ।
ਚਲੋ ਸਾਜੀ ਆ
ਉਧਰ ਵੀ ਵਾਈਟ ਛੱਤ ਜੇ ਤੇ ਭਾਈ ਹੁਣਾਂ ਨੇ ਰੰਗ ਕਰਾਇਆ ਜੇ ਵਾਈਟ, ਉਸਤਾਦ ਜੀ ਹੁਣਾਂ ਨੇ।
ਪਹਿਲੇ ਨਾ ਥੋੜੇ ਕੱਟੇ ਛੱਡ ਦੋ ਤਾਂ ਕਿ ਕਿਉਂਕਿ ਫੱਟੇ ਫੁੱਟੇ ਨਹੀਂ ਲੱਗੇ ਹੋਏ, ਨਾਲ ਬਹਿ ਜਾਣਗੇ। ਇਹ ਪਹਿਲੇ ਕੱਟਿਆਂ ਵਾਲਿਆਂ ਨੂੰ ਛਡਾ ਲਈਏ।
ਹਲੋ ਜੀ ਉਸਤਾਦ ਜੀ, ਛੱਡਣ ਲੱਗੇ ਜੇ ਪਰਿੰਦੇ ਜੀ।
ਵਧਾਈਆਂ ਬਹੁਤ ਬਹੁਤ ਜੀ ਉਸਤਾਦ ਜੀ।
ਆਓ ਜੀ, ਆਓ ਜੀ, ਛੱਡੋ ਛੱਡੋ।
ਆਓ ਜੀ, ਹਲੋ ਜੀ। ਆਹ ਸਭ ਤੋਂ ਪਹਿਲਾਂ ਬਬਲੂ ਵੀਰ, ਮੇਰੇ ਮਾਸੀ ਦਾ ਬੇਟਾ ਵੱਡਾ।
ਆ ਭਿੰਦਰ ਵੀਰ, ਛੱਡੋ ਛੱਡੋ।
ਹਲੋ ਜੀ ਭਿੰਦਰ ਵੀਰ, ਇਹ ਬਾਜ ਵੀਰ ਆਪਣੇ ਗੋਪੀ ਵੀਰ ਜੀ, ਇਹ ਕਰਨ ਵੀਰ ਜੀ, ਇਹ ਹਰਮਨ ਵੀਰ ਆਪਣਾ।
ਆਇਓ ਜੀ, ਆਇਓ।
ਠੀਕ ਹੈ ਜੀ।
ਚਲੋ ਚਲੋ, ਆਪਾਂ ਆਪਾਂ ਦੋਨੋਂ ਦੋਨੋਂ ਇਕੱਠੇ ਆਜੋ ਆਜੋ।
ਹੈਲੋ ਜੀ, ਆਪਣੇ ਮੁਲਾਜ਼ਮ ਸਾਹਿਬ ਤੇ ਵੱਡੇ ਉਸਤਾਦ ਜੀ ਹੁਣੀ।
ਲਓ ਜੀ, ਉਹੀ ਕੰਮ ਕਰਨਾ।
ਠੀਕ ਹੈ ਜੀ, ਪਰਿੰਦੇ ਛੱਡਦੇ ਹੋਏ।
ਦੇਖੋ ਫੱਟਾ ਨਹੀਂ ਲੱਗਦਾ। ਇਹ ਬਹਿ ਜਾ, ਬਹਿ ਜਾ, ਚੱਲ।
ਮੈਂ ਕਿਹਾ ਜੋੜਿਆਂ 'ਚ ਪੈ ਜਾਏਗਾ।
ਹਲੋ ਜੀ, ਇਹ ਮੁਲਾਜ਼ਮ ਭਾਈ ਵੱਲੋਂ ਆਇਆ ਇਹ ਗਿਫਟ ਜੀ। ਆ ਲਓ ਜੀ, ਕਰਾਓ ਜੀ ਸ਼ੌਂਕ ਜੀ। ਆ ਲੋ ਜੀ, ਇਹਦੀ ਅੱਖ ਦਾ ਤੇ ਪਰ ਪੱਲੇ ਦਾ ਕਰਾਓ ਜੀ ਸ਼ੌਂਕ। ਆ ਲਓ ਜੀ, ਪਰ ਪੱਲੇ ਦਾ ਸ਼ੌਂਕ ਕਰੋ ਜੀ। ਠੀਕ ਹੈ ਜੀ। ਬੜੇ ਵੀਰ ਮੇਰੇ ਕਹਿੰਦੇ ਨੇ ਇਦਾਂ ਦਾ ਵਿਖਾਓ, ਇਦਾਂ ਦਾ ਵਿਖਾਓ। ਠੀਕ ਹੈ ਜੀ, ਆ ਲਓ ਫੜੋ ਸਾਡੇ ਘਰ ਦੀਆਂ ਬਰੀਡਾਂ, ਤੇ ਉਹ ਵੀ ਵੇਖ ਲਓ ਸਾਡੇ ਘਰ ਦੀਆਂ ਬਰੀਡਾਂ ਜੀ।
ਆ ਲੋ ਜੀ,
ਜੋਲੀ ਫੱਟੀਆਂ ਨਹੀਂ ਲਾਈਆਂ ਵਿੱਚ?
ਫਟੀਆਂ ਇੱਧਰ ਲਾਈਆਂ ਉਸਤਾਦ ਜੀ, ਆ ਵੇਖੋ, ਆ ਦੂਜੇ ਪਾਸੇ ਲਾਈਆਂ ਜੀ। ਇੱਧਰ ਇੱਕ ਹੀ ਲਾਈ, ਵਾਈਟ ਹੈਗੀ ਆ, ਉਹ ਰੰਗ ਕਰਤਾ ਸੀ ਵਾਈਟ। ਆ ਲੋ ਜੀ ਇੱਕ ਬੱਚਾ।
ਇਹ ਉਹਦਾ ਬੱਚਾ ਜੇ ਸਾਜ ਜੀ, ਜਿਹੜਾ ਜਿਹੜੀ ਕਬੂਤਰੀ ਨਹੀਂ ਫੜੀ ਆਪਾਂ ਨੰਬਰ ਵਾਲੀ।
ਆਹੋ ਆਹੋ।
ਟੁੰਡੀ ਟੁੰਡੀ।
ਅੱਛਾ ਅੱਛਾ ਅੱਛਾ।
ਹਾਂਜੀ।
ਟੈਡੀ ਬੱਚਾ ਹੈ।
ਹਾਂਜੀ ਹਾਂਜੀ।
ਆ ਲੋ ਜੀ, ਟੈਡੀ ਬੱਚਾ ਆਇਆ ਜੀ। ਇਹ ਭਾਈ ਹੁਣਾਂ ਵੱਲੋਂ, ਤੇ ਭਾਈ ਨੂੰ ਕਹਿਣਾ ਬੰਨ ਕੇ ਵੀ ਜਾ ਨਾਲ।
ਨਹੀਂ ਬੰਨ ਕੇ ਕਿਉਂਕਿ ਗਜਾ ਕੇ ਜਾਇਓ।
ਨਹੀਂ, ਇਹ ਸੱਚ ਉਹਦਾ ਆ ਸ਼ੇਰੇ ਵਾਲੇ ਦਾ।
ਸ਼ੇਰੇ ਵਾਲੇ ਦਾ ਬੱਚਾ ਜੇ ਜੀ ਇਹ।
ਇੱਕ ਆ ਜਾ ਗੋਲਡਨ।
ਲੋ ਜੀ ਇੱਕ ਗੋਲਡਨ।
ਉਹ ਕਿੱਥੇ ਆ? ਫੜੀ ਦਿਖਾਈ। ਨਹੀਂ, ਆ ਵੇ ਇੱਧਰ ਆ।
ਐਰਾ ਪਰਕ ਹੁੰਦਾ ਜੇ ਜੀ।
ਟੈਡੀ।
ਐ ਰੇ ਪੰਜੇ ਜੀ ਆ, ਬੈਲੈਂਸ ਜੀ ਕਰ ਲਓ, ਬੈਲੈਂਸ ਚੈੱਕ।
ਆ ਨਵੀਂ ਟਿੱਪ ਆਈ ਜੇ ਕੋ।
ਇਹ ਨਵੀਂ ਟਿੱਪ ਜੇ, ਠੀਕ ਹੈ ਜੀ। ਇਹ ਲੋ ਜੀ, ਆਪਣੇ ਰੋਕੀ ਉਸਤਾਦ ਜੀ ਹੁਣੀ ਕਰਾ ਰਹੇ ਨੇ ਸ਼ੌਂਕ। ਇਹ ਸਾਰੇ ਹੀ ਗਿਫਟ ਆਏ ਨੇ ਆਪਾਂ ਨੂੰ।
ਇਹਦੇ ਵਿੱਚ ਹੁੰਦਾ ਜੀ ਪੂਰਾ ਬੱਚੇ ਦਾ ਤੇ ਠੀਕ।
ਜੋਲੀ ਗਿਫਟ ਤੇ ਮੇਰੇ ਨੇ ਯਾਰ, ਤੂੰ ਆਪਣੇ ਬਣਾ ਲੈ ਯਾਰ।
ਤੁਹਾਡੇ ਹੀ ਆ ਉਸਤਾਦ ਜੀ, ਛਾਤੀ ਤੁਹਾਡੀ ਆ ਤੇ ਤੁਹਾਡੇ ਹੀ ਹੋਏ।
ਇਹ ਉਹ ਜੇ ਪੱਠਾ ਜਿਹੜਾ ਆਪਾਂ ਰੋਕਿਆ ਨਹੀਂ ਸੀ।
ਇਹ ਜਿਹੜਾ ਪੱਠਾ ਰੋਕਿਆ ਸੀ ਉਸਤਾਦ ਜੀ, ਉਹ ਜੀ।
ਸ਼ੇਰੇ ਵਾਲਾ।
ਅੱਛਾ ਅੱਛਾ ਅੱਛਾ, ਠੀਕ ਹੋ ਗਿਆ।
ਇਹ ਕੁੜੀ ਆ ਵਾ, ਦਾਣੇ ਅੱਧਾ ਕਿਲੋ ਖਾ ਜਾਂਦਾ ਕੱਲਾ ਹੀ।
ਆ ਜੋਲੀ, ਸਪਰਿੰਗ ਨਹੀਂ ਲਾਇਆ ਅੰਦਰ?
ਨਹੀਂ ਉਸਤਾਦ ਜੀ।
ਜੀ ਇੱਕ ਇੱਕ ਸਲਾਰੀ ਸਲਾਰੀ ਦਾ ਭਰਾ ਨਹੀਂ ਜਿਹੜਾ ਆਪਣੇ ਕੋਲ ਕਾਣਾ ਹੋ ਗਿਆ ਸੀ?
ਨਹੀਂ ਲੱਗਾ। ਇਹ ਇੱਕ ਬੱਚਾ ਜੇ ਉਸਤਾਦ ਜੀ।
ਕੈਂਚੀ ਸੰਭੇ।
ਆਹੋ ਆਹੋ।
ਇਹ ਉਹਦਾ ਪੱਠਾ ਜੇ ਬੱਚਾ।
ਅੱਛਾ ਅੱਛਾ ਅੱਛਾ, ਠੀਕ ਹੋ ਗਿਆ।
ਹਾਂਜੀ, ਵੇਖੋ ਬੈਲੈਂਸ ਅਜੇ ਛੋਟਾ ਹੈ ਬੱਚਾ, ਜੇ ਦਾਣੇ ਖਾਂਦਾ ਹੈ ਪੂਰੇ।
ਇਹ ਲੋ ਜੀ, ਪਰ ਪੱਲਾ ਚੈੱਕ ਕਰਾ ਰਹੇ ਨੇ। ਇਹਦੀ ਅੱਖ ਦਾ ਸ਼ੌਂਕ ਕਰਾ ਰਹੇ ਨੇ ਆਪਣੇ ਮੁਲਾਜ਼ਮ ਸਾਹਿਬ। ਇਹ ਇਹਦੀ ਅੱਖ ਜੀ, ਠੀਕ ਹੈ ਜੀ। ਇਹ ਸਾਰੇ ਆਪਣੇ ਘਰ ਦੀ ਬਰੀਡ ਹੀ ਜੀ।
ਅੱਖ ਨਹੀਂ ਆਉਂਦੀ।
ਉਹ ਵੀ ਲਓ, ਆਹ ਲਓ।
ਆ ਜੇ ਸਾਜੀ ਉਹਦਾ ਟੁੰਡੀ ਦਾ।
ਆ ਲੋ ਜੀ।
ਚਪਟੀ ਟਿੰਡ ਵਾਲਾ।
ਚਪਟੀ ਟਿੰਡ ਹੈਗੀ ਜੀ ਇਹਦੀ। ਇਹ ਟਿੱਪ ਲੈ ਲਓ ਇੱਕ ਹੋਰ, ਠੀਕ ਹੈ ਜੀ। ਇਹਦਾ ਨੂਰ ਚੈੱਕ ਕਰੋ ਕਿੰਨਾ ਬਰੀਕ ਹੈਗਾ ਜੀ।
ਇਹ
ਉਸਤਾਦ ਜੀ, ਜਿਹਦਾ ਨੂਰ ਬਰੀਕ ਹੋਵੇ ਉਹਦਾ ਕੀ ਰੋਲ ਹੁੰਦਾ ਉਸਤਾਦ ਜੀ?
ਉਹਨੂੰ ਲਾਹੌਰ ਦੀ ਦਾ ਇੱਥੋਂ।
ਇਹ ਠੀਕ ਹੋ ਗਿਆ ਉਸਤਾਦ ਜੀ।
ਇਹ ਟੁੰਡੀ ਦਾ, ਟੈਡੀ ਮਾਦੀ ਦਾ।
ਹੈਲੋ, ਬੈਲੈਂਸ ਵੇਖ ਲਓ। ਹੈਲੋ ਜੀ।
ਹਾਂਜੀ ਹਾਂਜੀ।
ਲਓ ਜੀ, ਆ ਵੀ ਇਹ ਕਿੱਧਰੋਂ ਆਇਆ?
ਆ ਬਾਈ ਵੀਰ ਵੱਲੋਂ ਆਈ ਜੀ ਮਦੀ। ਆ ਕਾਕਾ ਵੀ ਆ ਗਿਆ ਆਪਣਾ ਜੀ।
ਇਹ ਬਾਜਵੀਰ ਵੱਲੋਂ।
ਠੀਕ ਹੈ ਜੀ, ਕਾਕਾ ਵੀਰ ਆਪਣਾ।
ਇਹ ਬਾਜਵੀਰ ਵੱਲੋਂ।
ਆ ਬਾਈ ਵੀਰ ਵੱਲੋਂ ਆਈ ਹੈ ਜੀ।
ਚੱਲ ਲੰਘ।
ਕਰੋ ਜੀ ਸ਼ੌਂਕ ਇਹਦਾ। ਠੀਕ ਹੈ ਜੀ।
ਇਹ ਲੈ
ਆ ਲੋ ਜੀ ਚਾਂਦੀ ਅੱਖਾਂ, ਇਹ ਵੱਡੇ ਉਸਤਾਦ ਜੀ ਹੁਣਾਂ ਵੱਲੋਂ ਆਇਆ ਜੇ ਜੀ। ਠੀਕ ਹੈ ਜੀ। ਇਹ ਬੈਲੈਂਸ ਚੈੱਕ ਕਰ ਲਓ ਇਹਦਾ। ਠੀਕ ਹੋ ਗਿਆ ਵੀਰ ਜੀ। ਜਿਹੜੇ ਵੀਰ ਕਹਿੰਦੇ ਸੀ ਇਦਾਂ ਦਾ ਬੈਲੈਂਸ ਵਾਲਾ ਵਿਖਾਓ, ਉਹ ਬੈਲੈਂਸ ਵਾਲਾ ਕਬੂਤਰ ਵਿਖਾਤਾ ਜੇ ਜੀ। ਇਹ ਵੱਡੇ ਉਸਤਾਦ ਜੀ ਹੁਣਾਂ ਦੇ ਘਰ ਦੀ ਬਲੱਡ ਲਾਈਨ ਜੇ ਜੀ।
ਲਓ ਜੀ, ਆ ਵੀ
ਠੀਕ ਹੈ ਜੀ।
ਹਲੋ, ਬੈਲੈਂਸ ਚੈੱਕ ਕਰ ਲਓ ਜੀ ਇਹਦਾ। ਠੀਕ ਹੋ ਗਿਆ ਜੀ। ਆ ਫੁੱਲ ਵਿਊ ਜੀ ਇਹਦਾ।
ਬਾਕੀ ਥੱਲੇ ਉਹ ਵਿਖਾਣਾ ਨੀ।
ਆ ਲੋ ਜੀ।
ਉਹਦਾ ਸਰੀਰ ਵੇਖ ਲਓ ਆਪਣੇ ਹਿਸਾਬ
ਇਹ ਆਪਣੇ ਰੋਕੀ ਉਸਤਾਦ ਜੀ ਹੁਣਾਂ ਵੱਲੋਂ ਆਇਆ ਜੀ।
ਐਵੇਂ ਬੈਠੇ ਬੈਠੇ ਕਰਕੇ ਜਾਂਦੇ।
ਠੀਕ ਹੈ ਜੀ। ਇਹ ਪਰ ਕੁੰਦਾ ਇਹਦਾ ਵੇਖ ਸਕਦੇ ਹੋ ਤੁਸੀਂ, ਵਿਚਲੇ ਪਰ ਕੱਟੇ ਹੋਏ ਨੇ।
ਘੜਕੀ ਜਾਂਦੇ।
ਚਿੱਟੀ ਵਾਸ਼ਲ ਪਈ ਹੈ ਜੀ ਇਹਨੂੰ। ਇਹ ਬੈਲੈਂਸ ਜੀ ਇਹਦਾ। ਠੀਕ ਹੈ ਜੀ।
ਉਹ ਨਾ ਖਾ ਕੇ ਸੈੱਟ ਕੀਤੇ, ਨਾ ਖਾ ਕੇ ਮੂੰਹ ਕੱਢਣ ਦੇ।
ਪਾਰਟ ਟੂ ਦੇ ਵਿੱਚ ਤੁਹਾਨੂੰ ਜੋੜਿਆਂ ਵਾਲੇ ਪਰਿੰਦੇ ਵਿਖਾਵਾਂਗੇ ਥੱਲੇ ਜੀ। ਦੋ ਖੁੱਡੇ ਥੱਲੇ ਨੇ, ਉਹ ਵੀ ਤੁਹਾਨੂੰ ਵਿਖਾਵਾਂਗੇ ਜੀ। ਆ ਲੋ ਜੀ, ਇਹ ਸੋਨੂ ਵੀਰ ਜੀ ਆਪਣੇ ਦਾਣਾ ਮੰਡੀ ਤੋਂ ਉਧਰੋਂ ਆਇਆ ਜੇ ਜੀ ਇਹ ਬੱਚਾ। ਇਹਦੀ ਅੱਖ ਦਾ ਕਰੋ ਜੀ ਸ਼ੌਂਕ।
ਜੋੜਿਆਂ ਵਾਲੇ ਆ ਸਾਰੇ।
ਇਹ ਇਹਦੀ ਅੱਖ ਦਾ ਸ਼ੌਂਕ ਕਰਾ ਰਹੇ ਆ ਜੀ।
ਇੱਥੇ ਇਹਨੇ ਫੱਟੇ ਲਾਏ ਹੁੰਦੇ ਨਾ, ਬੜੇ ਸੋਹਣੇ।
ਠੀਕ ਹੋ ਗਿਆ ਜੀ।
ਫੱਟੇ ਨਹੀਂ ਨਾ ਲਾਏ।
ਨਾਲ ਜੇ ਜੋੜਿਆ ਥੋੜਾ ਇੱਧਰ।
ਹਾਂ, ਆ ਇੱਥੇ ਆ ਐਂਗਲ ਇੱਥੇ ਤੱਕ ਹੁੰਦਾ ਨਾ ਤੇ ਸੈਂਟਰ 'ਚ ਲਾਂਦੇ ਤੇ
ਜ਼ਿਆਦਾ ਨਾਲ।
ਆ ਲੋ ਜੀ।
ਉਹ ਸਾਜੀ।
ਇਹ ਵੱਡੇ ਉਸਤਾਦ ਜੀ ਹੁਣਾਂ ਵੱਲੋਂ ਆਇਆ ਜੀ ਇੱਕ ਪਰਿੰਦਾ ਜੀ, ਟੈਡੀ। ਇਹ ਇਹਦੀ ਅੱਖ ਜੀ। ਠੀਕ ਹੈ ਜੀ। ਠੀਕ ਹੋ ਗਿਆ ਉਸਤਾਦ ਜੀ। ਇਹ ਇਹਦਾ ਕੁੰਦਾ ਜੀ, ਇਹ ਜੋੜਿਆਂ ਵਾਸਤੇ। ਠੀਕ ਹੈ ਜੀ। ਇਹ ਇਹਦਾ ਬੈਲੈਂਸ ਜੀ।
ਉਹ ਲਿਆਏ ਜਿਹੜੇ ਮੁੰਡੇ ਨਾ।
ਠੀਕ ਹੋ ਗਿਆ ਜੀ। ਇਹ ਬੈਲੈਂਸ ਜੀ ਇਹਦਾ। ਠੀਕ ਹੋ ਗਿਆ ਸਰ ਜੀ। ਆ ਲਓ ਜੀ, ਆ ਲਓ ਜੀ, ਇਹ ਆਪਣੇ ਮਾਸੀ ਜੀ ਦਾ ਬੇਟਾ ਰਾਜਸਥਾਨ ਤੋਂ, ਉਹ ਲੈ ਕੇ ਆਇਆ ਜੀ ਵੀਰ ਇੱਕ। ਇਹ ਇਹਦੀ ਅੱਖ ਜੀ ਪਰਿੰਦੇ ਦੀ।
ਆਪ ਮੂੰਹ ਕਰੀਏ ਇੱਧਰ ਨੂੰ।
ਠੀਕ ਹੋ ਗਿਆ ਉਸਤਾਦ ਜੀ।
ਪਰ ਕੱਟੇ ਜੀ।
ਪਰ ਇਹਦੇ ਨੇ ਬੜੇ ਘਰੋੜ ਕੇ ਕੱਟੇ ਹੋਏ ਆ, ਕੋਈ ਗੱਲ ਨਹੀਂ, ਜਦੋਂ ਸਾਰਾ ਹੋਏਗਾ ਫੇਰ ਵੀਡੀਓ ਪਾਵਾਂਗੇ ਇਹਦੀ। ਠੀਕ ਹੈ ਜੀ, ਦੋ ਦੋ ਚਾਰ ਚਾਰ ਕੰਨੀਆਂ ਦੇਵਾਂਗੇ।
ਆ ਬਸ।
ਇਹ ਵੀ ਬਰੀਡਿੰਗ 'ਚ ਹੀ ਪਾਉਣਾ ਜੀ।
ਬੈਲੈਂਸ
ਠੀਕ ਹੈ ਜੀ, ਇਹ ਇਹਦਾ ਬੈਲੈਂਸ ਜੀ, ਇਹਦਾ ਡੇਢ ਪੱਤਾ ਹੈਗਾ ਜੀ ਪੂਛ ਦਾ। ਠੀਕ ਹੋ ਗਿਆ ਜੀ, ਇਹ ਪੰਜੇ ਜੇ ਇਹਦੇ।
ਆ ਪੰਜੇ।
ਬਹੁਤਾ ਨਾ ਖੋਲਣਾ ਕਿਉਂਕਿ ਇੱਧਰ ਬੈਠੇ ਆ।
ਹਾਂ ਹਾਂ, ਬਾਕੀ ਥੱਲੇ ਦਿਖਾ ਦਈਏ।
ਹਾਂਜੀ ਹਾਂਜੀ।
ਆ ਆ ਆ ਵੀ ਇਹ ਕੱਟੀਆਂ
ਆ ਰਹਿ ਗਏ।
ਹਾਂ ਲੋ ਜੀ, ਆ ਵੀ ਸੋਨੂ ਵੀਰ ਜੀ ਵੱਲੋਂ ਆਇਆ ਜੇ ਗਿਫਟ।
ਅੱਖਾਂ ਦਾ।
ਠੀਕ ਹੈ ਜੀ। ਆ ਲੋ ਜੀ, ਇਹਦੀ ਅੱਖ ਜੀ,
ਰਿੰਗ ਅੱਛਾ ਹੈ। ਮੈਂ ਰਿੰਗ ਬਹੁਤ ਅੱਛਾ ਹੈ।
ਐਰਾ ਪਰ ਕੁੰਦਾ ਜੀ। ਠੀਕ ਹੋ ਗਿਆ ਜੀ, ਇਹ ਪਰ ਪੱਲਾ ਜੀ ਇਹਦਾ,
ਉਹ ਬਾਹਰ ਵੀ ਚੰਗਾ ਹੈ।
ਆ ਗੋਲ ਪਰਦਾ ਹੈਗਾ।
ਇਹਦੇ ਪੰਜੇ ਜੀ। ਠੀਕ ਹੈ ਜੀ, ਬੈਲੈਂਸ ਵੀ ਇਹਦਾ ਚੈੱਕ ਕਰ ਲਓ ਤੁਸੀਂ, ਇਹ ਇਹਦਾ ਬੈਲੈਂਸ ਜੀ। ਠੀਕ ਹੋ ਗਿਆ ਸਰ ਜੀ।
ਉਹ ਵੇ ਕੰਜਰ।
ਪੱਲਾ ਮਾਰ
ਹੂੰ,
ਆਹ
ਰੰਗ ਹੀ ਆ ਬਸ ਹੈ।
ਆਹੋ ਸਹੀ।
ਆਹ।
ਆ ਲੋ ਜੀ, ਇਹ ਸਾਰੇ ਪਰਿੰਦੇ। ਠੀਕ ਹੈ ਜੀ, ਇਹ ਸਾਰੇ ਪਰਿੰਦੇ ਆਏ ਜੀ ਆਪਾਂ ਨੂੰ ਗਿਫਟ। ਆ ਲੋ ਜੀ, ਕੁਛ ਪਰਿੰਦੇ ਆਏ ਜੀ, ਕੁਛ ਪਰਿੰਦੇ ਆਏ ਜੀ। ਠੀਕ ਹੈ ਜੀ, ਕੁਛ ਜੋੜਿਆਂ ਵਾਲੇ ਜੀ ਤੇ ਕੁਛ ਬੱਚੇ ਆਏ ਜੀ ਉਡਾਉਣ ਵਾਸਤੇ। ਠੀਕ ਹੋ ਗਿਆ ਜੀ। ਵੀਡੀਓ ਲਾਈਕ ਕਮੈਂਟ ਕਰਕੇ ਮੇਰੇ ਵੀਰ ਜਰੂਰ ਦੱਸਿਆ ਕਰੋ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਇਹ ਆਪਣੀ ਛੱਤ ਜੀ, ਆਪਣੀ ਛੱਤ ਖੋਲਤੀ ਅੱਜ ਜੀ। ਆ ਲੋ ਜੀ, ਲੋ ਅੱਗੇ ਤੁਹਾਨੂੰ ਥੱਲੇ ਜੋੜਿਆਂ ਵਾਲਾ ਸੈਟਅਪ ਵਿਖਾਉਂਦੇ ਆ ਜੀ, ਤੇ ਆਓ ਲੈ ਚੱਲਦੇ ਆ ਥੱਲੇ ਤੁਹਾਨੂੰ ਜੀ।